ਕੁੰਭ ਰਾਸ਼ੀ ਵਾਲੇ, ਦੋ ਹਜ਼ਾਰ ਪੱਚੀ ਸ਼ੁਰੂ ਹੋਣ ਤੋਂ ਪਹਿਲਾਂ ਕੁੱਤੇ ਨੂੰ ਖਵਾ ਦੇਵੋ ਇਹ ਇੱਕ ਚੀਜ਼। ਜਿੰਨਾ ਪੈਸਾ ਚਾਹੋਗੇ ਓਨਾ ਹੀ ਮਿਲੇਗਾ। ਧਨ ਦੌਲਤ ਬੇਸ਼ੁਮਾਰ ਆ ਜਾਵੇਗੀ। ਨਵਾਂ ਸਾਲ ਸ਼ੁਰੂ ਹੋਣ ਹੀ ਵਾਲਾ ਹੈ। ਜੇਕਰ ਉਸ ਤੋਂ ਪਹਿਲਾਂ ਇਹ ਇੱਕ ਨਿੱਕੀ ਜਿਹੀ ਚੀਜ਼ ਕੁੱਤੇ ਨੂੰ ਖਵਾ ਦੇਵੋ ਤਾਂ ਸ਼ਨੀ ਇੰਨਾ ਮਜ਼ਬੂਤ ਹੋ ਜਾਵੇਗਾ ਕਿ ਜਿਸ ਕੰਮ ਨੂੰ ਹੱਥ ਪਾਓਗੇ ਉਹ ਸਫਲ ਹੋ ਜਾਵੇਗਾ। ਮਾਤਾ ਲక్ష్ਮੀ ਪ੍ਰਸੰਨ ਹੋ ਜਾਵੇਗੀ, ਪੈਸਾ ਬੇਸ਼ੁਮਾਰ ਆ ਜਾਵੇਗਾ, ਧਨ ਦੌਲਤ ਦੇ ਭੰਡਾਰ ਤੁਹਾਡੇ ਲਈ ਖੁੱਲ੍ਹ ਜਾਣਗੇ। ਤੁਸੀਂ ਜਿਸ ਵੀ ਪਰੇਸ਼ਾਨੀ ਤੋਂ ਦੂਰ ਹੋਣਾ ਚਾਹੋ ਉਹ ਸਭ ਤੁਹਾਨੂੰ ਮਿਲੇਗਾ। ਕੁੰਭ ਰਾਸ਼ੀ ਵਾਲੇ, ਸ਼ਨੀ ਦੀ ਸਾੜ੍ਹਸਤੀ ਕਾਰਨ ਤੁਹਾਡੇ ਜੀਵਨ ਵਿੱਚ ਬਹੁਤ ਮੁਸ਼ਕਿਲਾਂ ਆਈਆਂ ਹਨ। ਤੁਹਾਡੇ ਆਪਣਿਆਂ ਨੇ ਵੀ ਕੋਈ ਕਸਰ ਨਹੀਂ ਛੱਡੀ, ਤੁਹਾਡਾ ਹੱਕ ਤੱਕ ਤੁਹਾਡੇ ਕੋਲੋਂ ਲੈਣ ਦੀ ਕੋਸ਼ਿਸ਼ ਵੀ ਕੀਤੀ, ਪਰੰਤੂ ਜਦੋਂ ਵੀ ਤੁਸੀਂ ਇਹ ਇੱਕ ਚੀਜ਼ ਕੁੱਤੇ ਨੂੰ ਖਵਾਓਗੇ ਤਾਂ ਦੁਸ਼ਮਣ ਤੁਹਾਡਾ ਵਾਲ ਵੀ ਵਿੰਗਾ ਨਹੀਂ ਕਰ ਸਕਣਗੇ। ਦੇਖੋ, ਧਨ ਤੋਂ ਬਗੈਰ ਇਨਸਾਨ ਦੀ ਜ਼ਿੰਦਗੀ ਨਰਕ ਵਰਗੀ ਹੋ ਜਾਂਦੀ ਹੈ, ਪਰੰਤੂ ਇਹ ਧਨ ਹਰ ਇੱਕ ਦੇ ਕੋਲ ਨਹੀਂ ਆਉਂਦਾ, ਚਾਹੇ ਉਹ ਕੋਈ ਕਿੰਨਾ ਮਿਹਨਤੀ ਕਿਉਂ ਨਾ ਹੋਵੇ। ਜਿਸ ਦੀ ਕਿਸਮਤ ਉਸ ਦਾ ਸਾਥ ਦਿੰਦੀ ਹੈ, ਉਹ ਧਨ ਵੀ ਉਸ ਦਾ ਹੀ ਹੁੰਦਾ ਹੈ। ਜਿਸ ਦੇ ਉੱਪਰ ਸ਼ਨੀ ਮਿਹਰਬਾਨ ਹੋਵੇ, ਰਾਹੂ ਦਿਆਲ ਹੋਵੇ, ਇਹ ਇੱਕ ਨਿੱਕੀ ਜਿਹੀ ਚੀਜ਼ ਬਿਨਾਂ ਕਿਸੇ ਨੂੰ ਦੱਸੇ ਚੁੱਪ ਕਰਕੇ ਕੁੱਤੇ ਨੂੰ ਖਵਾ ਦੇਣੀ ਹੈ। ਜੋ ਸ਼ਨੀ ਤੁਹਾਨੂੰ ਤੰਗ ਕਰ ਰਿਹਾ ਹੈ, ਹੁਣ ਉਹ ਤੁਹਾਡੇ ਤੇ ਮਿਹਰਬਾਨ ਹੋ ਜਾਵੇਗਾ, ਤੁਹਾਡੀ ਮਦਦ ਕਰੇਗਾ। ਚੈਨਲ ਤੇ ਜੇ ਨਵੇਂ ਆਏ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ। ਕਰਨਾ ਕੀ ਹੈ ਕਿ ਤੁਸੀਂ ਥੋੜ੍ਹਾ ਜਿਹਾ ਦੁੱਧ ਲੈਣਾ ਹੈ, ਉਸ ਵਿੱਚ ਕੇਸਰ ਪਾ ਕੇ, ਚੀਨੀ ਪਾ ਕੇ ਉਸ ਨੂੰ ਉਬਾਲ ਲੈਣਾ ਹੈ ਅਤੇ ਫਿਰ ਠੰਡਾ ਕਰਨਾ ਹੈ। ਸੋਮਵਾਰ ਦੇ ਦਿਨ ਸ਼ਿਵ ਮੰਦਰ ਜਾ ਕੇ ਸ਼ਿਵਲਿੰਗ ਤੇ ਦੁੱਧ ਥੋੜ੍ਹਾ ਜਿਹਾ ਚੜਾਉਣਾ ਹੈ। ਬਾਕੀ ਬਚਿਆ ਦੁੱਧ ਵਾਪਸ ਲੈ ਕੇ ਆ ਜਾਣਾ ਤੇ ਕੁੱਤੇ ਨੂੰ ਪਿਲਾ ਦੇਣਾ ਹੈ। ਇਸ ਤਰ੍ਹਾਂ ਕਰਨ ਨਾਲ ਤੁਹਾਡੀ ਕਿਸਮਤ ਖੁੱਲ੍ਹ ਜਾਵੇਗੀ ਅਤੇ ਖੁਸ਼ੀਆਂ ਹੀ ਖੁਸ਼ੀਆਂ ਜ਼ਿੰਦਗੀ ਵਿੱਚ ਛਾ ਜਾਣਗੀਆਂ। ਹਰ ਪਾਸਿਓਂ ਤਰੱਕੀ ਦੇ ਰਸਤੇ ਖੁੱਲ੍ਹ ਜਾਣਗੇ। ਨਵੇਂ ਸਾਲ ਤੋਂ ਪਹਿਲਾਂ ਇਹ ਜ਼ਰੂਰ ਕਰ ਲੈਣਾ। ਕੁੰਭ ਰਾਸ਼ੀ ਵਾਲੇ ਲੋਕਾਂ ਨੂੰ ਬੰਦ ਪਈ ਕਿਸਮਤ ਉਹਨਾਂ ਦੀ ਖੁੱਲ੍ਹ ਜਾਵੇਗੀ, ਤਰੱਕੀ ਮਿਲ ਜਾਵੇਗੀ। ਜਾਣਕਾਰੀ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ। ਇਸ ਤਰ੍ਹਾਂ ਦੀ ਹੋਰ ਜਾਣਕਾਰੀ ਲਈ ਚੈਨਲ ਦੇ ਨਾਲ ਜੁੜੇ ਰਹੋ। Thank you.